ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਜੀ। ਚਾਰ ਚਾਰ ਦੇ ਹਿਸਾਬ ਨਾਲ ਆਪਾਂ ਕੁੰਡੇ ਲਏ। ਆ ਦੇਖੋ ਜੀ, ਇਸ ਤਰ੍ਹਾਂ ਲਾਈਨਾਂ ਜਿਹੀਆਂ ਬਣਦੀਆਂ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਬੈਕ ਸਾਈਡ ਤੋਂ ਇਸ ਤਰ੍ਹਾਂ ਬਣਦਾ। ਦੇਖੋ ਜੀ, ਕਿਸੇ ਵੀ ਕਲਰ ਤੇ ਬਣਾ ਸਕਦੇ ਹੋ, ਕਿਸੇ ਵੀ ਉੱਨ ਨਾਲ ਬਣਾ ਸਕਦੇ ਹੋ। ਕੋਟੀ, ਜਾਕਟ, ਸਕੀਵੀ, ਬੱਚਿਆਂ ਦੇ ਕਾਰਡੀਗਨ, ਸ਼ਾਲ, ਸਟੋਲ, ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ ਤੇ ਬਣ ਕੇ ਬਹੁਤ ਸੋਹਣਾ ਲੱਗਦਾ ਹੈ ਜੀ। ਚਾਰ ਸਲਾਈਆਂ ਦਾ ਡਿਜ਼ਾਈਨ ਹੈ। ਚਾਰ ਚਾਰ ਦੇ ਹਿਸਾਬ ਨਾਲ ਆਪਾਂ ਕੁੰਡੇ ਲਏ ਜੀ। ਦੋ ਕੁੰਡੇ ਇੱਥੇ ਵੱਧ ਲੈ ਲਏ ਸਾਈਡਾਂ ਖਾਤਰ। ਤੇ ਲਓ ਜੀ, ਆਪਾਂ ਸਿੱਧੇ ਪਾਸਿਓਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਡਿਜ਼ਾਈਨ। ਬਹੁਤ ਸੋਹਣਾ ਲੱਗਦਾ ਜੀ। ਇੰਨਾ ਕੁ ਆਪਾਂ ਬਣਾ ਲਿਆ ਸੀ। ਡਿਜ਼ਾਈਨ ਬਣਾਉਣ ਤੋਂ ਪਹਿਲਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਬਾਰਡਰ ਬਣਾ ਸਕਦੇ ਹੋ ਤੇ ਉੱਤੇ ਡਿਜ਼ਾਈਨ ਅਪਲਾਈ ਕਰ ਸਕਦੇ ਹੋ, ਬਹੁਤ ਸੋਹਣਾ ਲੱਗਦਾ ਜੀ। ਲਓ ਜੀ, ਜਿਹੜੇ ਆਪਾਂ ਵਿਚਾਲੜੇ ਲੈਤੇ ਜੀ ਕੁੰਡੇ, ਪੁੱਠੇ ਕੁੰਡੇ ਚਾਰ ਚਾਰ ਲਏ, ਇਹ ਤੁਸੀਂ ਆਪਦੇ ਹਿਸਾਬ ਨਾਲ ਲੈ ਸਕਦੇ ਹੋ, ਵੱਧ ਘੱਟ ਵੀ ਕਰ ਸਕਦੇ ਹੋ। ਲਓ ਜੀ, ਪਹਿਲਾ ਕੁੰਡਾ ਸਿੱਧਾ ਬਣਾ ਲਿਆ ਜੀ। ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਆਪਾਂ ਉਲਟੇ ਬਣਾ ਲਏ ਜੀ। ਤੇ ਆ ਹੁਣ ਆਪਾਂ ਡਿਜ਼ਾਈਨ ਬਣਾ ਕੇ ਦਿਖਾਉਣੇ ਆ ਜੀ। ਇਹਨੂੰ ਨਹੀਂ ਬੁਣਨਾ ਜੀ ਆਪਾਂ, ਪਹਿਲਾਂ ਆਹ ਕੁੰਡੇ ਨੂੰ ਬੁਣਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਥੋੜਾ ਜਿਹਾ ਲੂਜ ਕਰ ਲਏ, ਸੌਖਾ ਜਿਹਾ ਬਣ ਜਾਂਦਾ ਇਹ। ਆ ਦੇਖੋ ਜੀ, ਇਸ ਤਰ੍ਹਾਂ। ਆ ਲਓ ਜੀ, ਤੇ ਹੁਣ ਆਪਾਂ ਆਹ ਕੁੰਡਾ ਬੁਣਾਂਗੇ ਜੀ, ਜਿਹੜਾ ਆਪਾਂ ਮੂਹਰਲਾ ਛੱਡਿਆ ਸੀ, ਇਸ ਨੂੰ ਬੁਣਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਸਿਲਾਈ ਪਾ ਕੇ। ਲਓ ਜੀ, ਜਿਹੜੇ ਆਹ ਦੋ ਕੁੰਡੇ ਹੈ ਜੀ, ਇਹਨਾਂ ਨੂੰ ਆਪਾਂ ਆਹ ਕੁੰਡਾ ਨਹੀਂ ਬੁਣਨਾ, ਆਹ ਬੁਣਨਾ ਬੈਕ ਸਾਈਡ ਤੋਂ। ਆ ਦੇਖੋ ਇਸ ਤਰ੍ਹਾਂ। ਲਓ ਜੀ, ਤੇ ਉਦੋਂ ਬਾਅਦ ਵਾਲਾ ਆਪਾਂ ਜਿਹੜਾ ਆਹ ਛੱਡਿਆ ਸੀਗਾ ਜੀ, ਉਹਨੂੰ ਮੂਹਰ ਦੀ ਬੁਣਨਾ। ਆ ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਤੇ ਹੁਣ ਚਾਰ ਕੁੰਡੇ ਆਪਾਂ ਫੇਰ ਉਲਟੇ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਆਪਾਂ ਉਲਟੇ ਬਣਾ ਲਏ ਜੀ। ਲਓ ਜੀ, ਤੇ ਹੁਣ ਆਪਾਂ ਫੇਰ ਆਹ ਕੁੰਡੇ ਨੂੰ ਬਣਾਵਾਂਗੇ ਜੀ ਇਸ ਤਰ੍ਹਾਂ। ਆ ਦੇਖੋ ਜੀ, ਤੇ ਫਿਰ ਆਪਾਂ ਆਹ ਕੁੰਡਾ ਲਵਾਂਗੇ ਜੀ। ਲਓ ਜੀ, ਤੇ ਆਹ ਦੋ ਕੁੰਡੇ ਜਿਹੜੇ ਧਾਗਾ ਮਗਰ ਹੀ ਰੱਖਾਂਗੇ, ਬੈਕ ਸਾਈਡ ਤੋਂ ਭਰਾਂਗੇ ਜੀ ਇੱਥੋਂ ਇਸ ਨੂੰ। ਦੇਖੋ, ਬੈਕ ਸਾਈਡ ਤੋਂ। ਲਓ ਜੀ, ਤੇ ਹੁਣ ਆਪਾਂ ਬਣਾਵਾਂਗੇ ਆਹ ਕੁੰਡਾ। ਲਓ ਜੀ, ਚਾਰ ਕੁੰਡੇ ਫੇਰ ਉਲਟੇ, ਇੱਕ, ਦੋ, ਤਿੰਨ, ਚਾਰ। ਲਓ ਜੀ, ਹੁਣ ਫੇਰ ਆਪਾਂ ਆਹ ਕੁੰਡਾ ਬਣਾਵਾਂਗੇ, ਇਹਨੂੰ ਛੱਡਾਂਗੇ ਪਹਿਲਾਂ, ਇਹਨੂੰ ਬੁਣਾਂਗੇ। ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਤੇ ਆਹ ਕੁੰਡੇ ਨੂੰ ਆਪਾਂ ਬੈਕ ਸਾਈਡ ਦੀ ਬੁਣਾਂਗੇ, ਇਹਨੂੰ ਬਾਅਦ ਚ ਬੁਣਾਂਗੇ ਜੀ, ਇਹਨੂੰ ਬੁਣਾਂਗੇ ਪਹਿਲਾਂ। ਆਹ ਦੇਖੋ। ਲਓ ਜੀ, ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ। ਆਹ ਕੁੰਡਾ ਆਪਾਂ ਲਾਹ ਲਿਆ ਜੀ, ਬੈਕ ਸਾਈਡ ਤੋਂ ਬੁਣਾਂਗੇ। ਆਹ ਦੇਖੋ ਜੀ, ਤੇ ਉਲਟੀ ਸਿਲਾਈ ਸਾਰੀ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਲਓ ਜੀ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਸਪੋਰਟ ਦੀ ਜ਼ਰੂਰਤ ਹੈ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਆਪਾਂ ਸਾਰੀ ਇਹ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਜੀ। ਤੇ ਹੁਣ ਆ ਗਏ ਆਪਾਂ ਡਿਜ਼ਾਈਨ ਦੀ ਤੀਜੀ ਸਿਲਾਈ ਤੇ ਸਿੱਧੇ ਪਾਸੇ। ਹੁਣ ਥੋੜ੍ਹਾ ਜਿਹਾ ਡਿਜ਼ਾਈਨ ਆਪਾਂ ਚੇਂਜ ਕਰਾਂਗੇ ਜੀ। ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ। ਆਹ ਕੁੰਡਾ ਆਪਾਂ ਪਹਿਲਾਂ ਮੂਹਰ ਦੀ ਬੁਣਿਆ ਸੀਗਾ ਜੀ, ਹੁਣ ਇਹ ਆਪਾਂ ਬੈਕ ਸਾਈਡ ਦੀ ਬੁਣਾਂਗੇ। ਆਹ ਦੇਖੋ, ਇਸ ਤਰ੍ਹਾਂ।
ਦੇਖੋ, ਤੇ ਇਹਨੂੰ ਆਪਾਂ ਹੁਣ ਬੁਣਾਂਗੇ ਜੀ। ਆਹ ਕੁੰਡਾ ਜਿਹੜਾ ਹੈਗਾ ਆਪਣਾ, ਆਹ ਦੇਖੋ ਇਸ ਤਰ੍ਹਾਂ। ਤੇ ਆ ਬੈਕ ਵਾਲਾ ਕੁੰਡਾ, ਬੈਕ ਸਾਈਡ ਆ, ਜਿਹੜੇ ਬੈਕ ਸਾਈਡ ਦੀ ਬੁਣਿਆ ਸੀ, ਇਹਨੂੰ ਹੁਣ ਆਪਾਂ ਮੂਹਰ ਦੀ ਬੁਣਾਂਗੇ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ। ਲਓ ਜੀ, ਤੇ ਆਹ ਕੁੰਡਾ ਆਪਾਂ ਹੁਣ ਬਣਾਵਾਂਗੇ। ਆ ਦੇਖੋ ਜੀ। ਲਓ ਜੀ, ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ ਤੇ ਚਾਰ। ਲਓ ਜੀ, ਆਹ ਕੁੰਡਾ ਆਪਾਂ ਪਹਿਲਾਂ ਮੂਹਰ ਦੀ ਬਣਾਇਆ ਸੀਗਾ ਜੀ, ਤੇ ਹੁਣ ਆਪਾਂ ਇਹਨੂੰ ਐ ਬੈਕ ਸਾਈਡ ਦੀ ਬਣਾਵਾਂਗੇ। ਆ ਦੇਖੋ ਇਸ ਤਰ੍ਹਾਂ। ਲਓ ਜੀ, ਤੇ ਆਹ ਕੁੰਡਾ ਆਪਾਂ ਹੁਣ ਬਣਾਵਾਂਗੇ। ਲਓ ਜੀ, ਜਿਹੜੇ ਕੁੰਡੇ ਆਪਾਂ ਪਹਿਲਾਂ ਆਹ ਬੈਕ ਸਾਈਡ ਦੀ ਬੁਣਿਆ ਸੀਗਾ ਜੀ ਆਹ ਵਾਲਾ, ਤੇ ਇਹਨੂੰ ਹੁਣ ਆਪਾਂ ਮੂਹਰ ਦੀ ਬਣਾਵਾਂਗੇ। ਲਓ ਜੀ, ਥੋੜਾ ਜਿਹਾ ਲੂਜ ਜਿਹਾ ਕਰ ਲੈ, ਸੌਖਾ ਹੋ ਜਾਂਦਾ ਬਣਾਉਣਾ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਚਾਰ ਕੁੰਡੇ ਫੇਰ ਉਲਟੇ, ਇੱਕ, ਦੋ, ਤਿੰਨ, ਚਾਰ। ਹੁਣ ਫਿਰ ਆਹ ਕੁੰਡਾ ਆਪਾਂ ਮਗਰ ਦੀ ਬਣਾਵਾਂਗੇ। ਲਓ ਜੀ, ਇਸ ਤਰ੍ਹਾਂ। ਆ ਦੇਖੋ, ਸਿਲਾਈ ਪਾ ਲਈ ਮਗਰ ਦੀ। ਦੇਖੋ, ਲਓ ਜੀ, ਲਓ ਜੀ। ਤੇ ਆਹ ਕੁੰਡਾ ਆਪਾਂ ਮਗਰ ਦੀ ਬਣਾਇਆ ਸੀਗਾ ਜੀ ਆਹ, ਤੇ ਹੁਣ ਇਹਨੂੰ ਆਪਾਂ ਮੂਹਰ ਦੀ ਬਣਾਵਾਂਗੇ। ਲਓ ਜੀ, ਚਾਰ ਕੁੰਡੇ ਫੇਰ ਉਲਟੇ ਬਣਾਵਾਂਗੇ ਜੀ। ਸਿੰਪਲ ਜਿਹਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਹੈ ਜੀ। ਆਹ ਕੁੰਡਾ ਆਪਾਂ ਲਾਹ ਲਾਂਗੇ ਜੀ, ਉਲਟੀ ਸਾਈਡ ਬਣਾਵਾਂਗੇ। ਹੁਣ ਆ ਗਏ ਜੀ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਬੈਕ ਸਾਈਡ ਤੇ ਸਿਲਾਈ ਆਪਾਂ ਸਾਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਦੇਖੋ, ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਘੰਟੀ ਵਾਲਾ ਬਟਨ ਦਬਾ ਦਿਆ ਕਰੋ ਜੀ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ, ਤੁਸੀਂ ਜਲਦ ਵੀਡੀਓ ਦੇਖ ਸਕੋ। ਲੈ ਕੇ ਅੱਗੇ ਆਪਾਂ ਨਵੇਂ ਨਵੇਂ ਡਿਜ਼ਾਈਨ। ਬਹੁਤ ਹੀ ਸਿੰਪਲ ਜਿਹਾ ਡਿਜ਼ਾਈਨ ਹੈ ਜੀ ਇਹ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਲਓ ਜੀ, ਆਹ ਆਪਾਂ ਲਾ ਲਾਂਗੇ ਕੁੰਡਾ। ਲਓ ਜੀ, ਇਸ ਤਰ੍ਹਾਂ ਆ ਦੇਖੋ, ਐਂ ਬਣਦਾ ਜਾਂਦਾ ਜੀ ਚਾਰ ਸਲਾਈਆਂ 'ਚ। ਬਸ ਇਹ ਸੇਮ ਡਿਜ਼ਾਈਨ ਹੈ, ਬਸ ਰਿਪੀਟ ਹੁੰਦਾ ਜਾਂਦਾ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ। ਆ ਦੇਖੋ ਇਸ ਤਰ੍ਹਾਂ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।